ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਮੀਡੀਆ ਲਈ ਦਲਾਲ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਕਿਤੇ ਨਾ ਕਿਤੇ ਮੈਨੂੰ ਕੋਈ ਨਾ ਕੋਈ ਬੰਦਾ ਲੱਭ ਜਾਂਦਾ ਵੀ ਆਹ ਵਾਕਈ ਦਲਾਲ ਹੈ, ਵਾਕਈ ਉਦੋਂ ਲੱਭ ਜਾਂਦਾ। ਅੱਜ ਇੱਕ simranjotsinghmakkar ਦੀ ਮੈਂ Interview ਸੁਣੀ, ਉਹਦੀਆਂ ਗੱਲਾਂ ਸੁਣ ਕੇ ਨਾ ਗੱਲ ਕਰ, ਮੇਰੇ ਕੋਲ ਫੋਨ ਉਹਦਾ ਹੈ ਨਹੀਂ ਸੀ ਅਤੇ ਨਹੀਂ ਮੈਂ ਫੋਨ ਲਾ ਕੇ ਉਹਨਾਂ ਨਾਲ ਗੱਲ ਕਰਦਾ, ਪਰ ਕੋਈ ਨਹੀਂ, ਗੱਲ ਕਰਨ ਦਾ ਫਾਇਦਾ ਨਹੀਂ ਆ, ਵੀਡੀਓ ਤੱਕ ਪਹੁੰਚ ਜਾਣੀ ਹੈ। ਉਹ ਪਤਾ ਕਹਿੰਦਾ ਮੇਰੇ ਕੋਲੇ ਘਰ ਵੀ ਕਿਰਾਏ 'ਤੇ ਹੈ। ਕਹਿੰਦਾ ਲੋਕ ਕਹਿੰਦੇ ਨੇ ਪੈਸਾ ਬੜਾ ਕਮਾਇਆ Makkar ਨੇ, ਪਰ ਨਹੀਂ। ਅਤੇ ਦੋ ਮੇਰੇ ਕੋਲੇ ਕਹਿੰਦਾ ਐਕਟਿਵਾ ਸਕੂਟਰੀਆਂ ਨੇ, ਇੱਕ ਕਹਿੰਦਾ ਮੇਰੀ ਘਰ ਵਾਲੀ ਦੀ ਹੈ, ਇੱਕ ਪਤਾ ਨਹੀਂ ਮੇਰੇ ਬਾਪੂ ਦੀ ਕਿਹਾ ਜਿਹਾ ਕੁਛ। ਇੱਕ ਮੇਰੇ ਕੋਲੇ ਕਹਿੰਦਾ ਫੋਰਚੂਨਰ ਗੱਡੀ ਹੈ, ਉਹ ਵੀ ਕਹਿੰਦਾ ਸੈਕਿੰਡ ਹੈਂਡ, ਯਾਨੀ ਕਿ ਸੈਕਿੰਡ ਹੈਂਡ ਵੀ ਜੇ ਤੁਸੀਂ ਲਾਓਗੇ 15-20 ਲੱਖ ਦੀ ਤਾਂ ਆਉਣੀ ਆਉਣੀ ਹੈ। ਜਦੋਂ ਮੈਂ ਦਲਾਲ ਸ਼ਬਦ ਵਰਤਦਾ ਨਾ, ਉਦੋਂ ਇਹ ਬੰਦੇ ਉਹ ਸ਼ਬਦ ਦੇ ਹੱਕਦਾਰ ਨੇ। ਘਰ ਕਹਿੰਦਾ ਮੇਰੇ ਕੋਲੇ ਰੈਂਟ 'ਤੇ ਕਿਰਾਏ 'ਤੇ ਹੈ ਅਤੇ ਮੇਰੇ ਕੋਲੇ ਗੱਡੀ ਇੱਕੋ ਹੀ ਹੈ ਫੋਰਚੂਨਰ, ਉਹ ਵੀ ਕਹਿੰਦਾ ਮੇਰੇ ਕੋਲੇ ਸੈਕਿੰਡ ਹੈਂਡ ਹੈ। ਇੱਕ ਹੋਰ ਗੱਲ ਕਹੀ, ਕਹਿੰਦਾ ਮੈਂ ਘਰ ਬਣਾਉਣਾ ਇੱਕ ਕਿੱਲੇ ਦੇ ਵਿੱਚ ਬਣਾਉਣਾ, ਇਹ ਗੱਲ ਕਹੀ। ਤੁਸੀਂ ਹੁਣ ਅੰਦਾਜ਼ਾ ਲਾਓ, ਓਨਰ ਜਿਹੜਾ ਚੈਨਲ ਬਣਾਇਆ ਸੀ ਨਾ, Deep Sidhu ਦੇ ਨਾਂ 'ਤੇ ਰੋਟੀਆਂ ਸੇਕੀਆਂ ਇਸ ਬੰਦੇ ਨੇ, ਚੱਲ ਵੀ ਪਿਆ ਉਹ, ਬਾਅਦ ਵਿੱਚ ਬੰਦ ਹੋਇਆ, ਪਤਾ ਨਹੀਂ ਉਹ ਕਾਰਨ ਕੀ ਸੀ, ਮੈਨੂੰ ਕੋਈ ਪਤਾ ਨਹੀਂ। ਕਰੋੜਾਂ ਰੁਪਈਆ ਉਹ ਚੈਨਲ ਤੋਂ ਇਕੱਠਾ ਕੀਤਾ ਗਿਆ, ਇਹ ਸਭ ਨੂੰ ਪਤਾ ਹੈ। ਚਲੋ ਕੋਈ ਗੱਲ ਨਹੀਂ, ਪੈਸੇ ਨਹੀਂ ਸਾਂਭੇ ਹੋਣਗੇ, ਪਰ ਇਹ ਗੱਲ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ ਵੀ ਜੇ ਜਿਹੜਾ ਬੰਦਾ 10 ਸਾਲ ਤੋਂ ਮੀਡੀਆ ਵਿੱਚ ਕੰਮ ਕਰਦਾ ਹੈ, ਚਲੋ 8 ਸਾਲ ਲਾ ਲਓ, ਚਲੋ 6 ਸਾਲ ਲਾ ਲਓ, ਹੋਰ ਘਟਾ ਲੈਂਦਾ 2 ਸਾਲ, 5 ਸਾਲ ਹੀ ਲਾ ਲਓ। ਹੁਣ ਇਹ ਕਹਿੰਦਾ 5 ਸਾਲ ਬਾਅਦ ਘਰ ਬਣਾਵਾਂਗੇ। ਇਹ ਗੱਲਾਂ ਬੋਰ ਕਰਨਗੀਆਂ ਜਿਹੜੀਆਂ ਮੈਂ ਭਕਾਈ ਮਾਰ ਰਿਹਾ, ਇਹੀ ਕਹਿਣਾ ਲੋਕਾਂ ਨੇ। ਪਰ ਦੋ ਗੱਲਾਂ ਦਾ ਜਵਾਬ ਦੇ ਦਿਓ। ਜਿਹੜਾ ਬੰਦਾ 5 ਸਾਲ ਦੇ ਵਿੱਚ ਕਰੋੜਾਂ ਰੁਪਈਆਂ ਦੇ ਵਿੱਚ ਖੇਡਣ ਵਾਲਾ ਘਰ ਨਹੀਂ ਬਣਾ ਸਕਿਆ, ਉਹਦੀ ਕਿੱਡੀ ਕੁ ਮਜਬੂਰੀ ਸੀ, ਇਹ ਦੱਸਣਾ ਫਰਜ਼ ਬਣਦਾ ਹੈ। ਹੁਣ 5 ਸਾਲਾਂ ਵਿੱਚ ਕਿੱਲੇ ਵਿੱਚ ਘਰ ਕਿੱਦਾਂ ਬਣ ਜਾਊਗਾ, ਇਹ ਦੱਸਣਾ ਵੀ ਜ਼ਰੂਰੀ ਹੈ। ਜੇ ਇੰਨੀ ਇਨਕਮ ਹੈ ਹੀ ਨਹੀਂ ਤੁਹਾਨੂੰ ਮੀਡੀਆ ਤੋਂ, ਫਿਰ 5 ਸਾਲ ਵਿੱਚ ਜਾਂ 4 ਸਾਲ ਵਿੱਚ ਕਿੱਲੇ ਵਿੱਚ ਘਰ ਕਿੱਦਾਂ ਬਣ ਜਾਊਗਾ, ਇਹ ਸਵਾਲ ਹੈ ਬਹੁਤ ਵੱਡਾ। ਦੂਜੀ ਗੱਲ ਹੋਰ ਕਹਿਣੀ ਹੈ, ਜਿਹੜੇ ਬੰਦੇ ਗੱਡੀਆਂ ਚਲਾਉਂਦੇ ਨੇ, ਡਰਾਈਵਰ ਵੀ ਨੇ, ਜਿਨ੍ਹਾਂ ਕੋਲੇ ਆਪਣੀਆਂ ਗੱਡੀਆਂ ਨੇ, ਉਹ ਥੋੜ੍ਹਾ ਜਿਹਾ ਜ਼ਿਆਦਾ ਜਾਣ ਲੈਣਗੇ। ਮੈਨੂੰ ਲੱਗਦਾ ਹੈ ਵੀ ਜਿਹੜੀ ਫੋਰਚੂਨਰ ਗੱਡੀ ਹੈ, ਇੱਕ ਸਾਲ ਵਿੱਚ ਉਹ ਇੰਨਾ ਕੁ ਤੇਲ ਖਾ ਜੂ ਵੀ ਉਹਦੇ ਮੁਕਾਬਲੇ ਨੋਵਾ, ਸਕਾਰਪੀਓ, ਬਰੇਜਾ ਅਤੇ ਜਾਂ ਸਵਿਫਟ ਇਹ ਜਾਂ i20 ਇਹ ਨਵੀਂ ਗੱਡੀ ਖਰੀਦੀ ਜਾ ਸਕਦੀ ਹੈ। ਇੰਨਾ ਕੁ ਤੇਲ ਫੋਰਚੂਨਰ ਸਾਲ ਵਿੱਚ ਖਾ ਸਕਦੀ ਹੈ। ਹੁਣ ਜਿਹੜੀਆਂ ਗੱਲਾਂ ਬਾਤਾਂ Makkar ਸਾਹਿਬ ਨੇ ਕੀਤੀਆਂ ਨੇ, ਦੂਜੀ ਗੱਲ ਹੋਰ, ਇਹ ਸਿੱਖ ਘਰਾਣੇ ਵਿੱਚੋਂ, ਕਹਿੰਦੇ ਸਿੱਖ ਪਰਿਵਾਰ ਵਿੱਚੋਂ, ਨਾਂ ਸਿੰਘ ਹੈ। ਜਦੋਂ ਸਵਾਲ ਕਰਨਗੇ ਦੂਜਿਆਂ ਨੂੰ ਕਹਿਣਾ ਹੁੰਦਾ, ਤੂੰ ਪੀਰਾਂ ਦੇ ਜਾਨਾ, ਜੱਸੀ ਨੇ ਇੱਦਾਂ ਕਿਹਾ ਗੁਰੂ ਗ੍ਰੰਥ ਸਾਹਿਬ ਵਾਸਤੇ, ਜੱਸੀ ਇਹ ਕਹਿੰਦਾ, ਮੁਰਾਦ ਸ਼ਾਹ ਲਈ ਫਲਾਨਾ ਇਹ ਕਹਿੰਦਾ, ਵੀ ਉਹ ਕਹਿੰਦਾ ਆਹ ਕਹਿੰਦਾ, ਤੁਸੀਂ ਸਿੱਖ ਹੋਣ ਦੇ ਨਾਤੇ ਤੁਸੀਂ ਕੀ ਕਹਿੰਦੇ ਹੋ? ਬੂਟਾ ਸਿੰਘ ਨੂੰ ਕੋਈ ਸਵਾਲ ਕਰੇ ਵੀ ਫਲਾਨਾ ਇੱਦਾਂ ਕਹਿੰਦਾ, ਮੈਂ ਕਹੂੰ ਮੈਂ ਇੱਦਾਂ ਕਹਿੰਦਾ, ਤੂੰ ਇੱਥੇ ਗਲਤ ਹੈ ਮਿੱਤਰਾ। ਬੂਟਾ ਸਿੰਘ ਨੇ ਇਹ ਕਹਿਣਾ ਨਹੀਂ, ਕਿਹਾ ਹੋਇਆ। ਇਹ ਗੱਲਾਂ ਬੋਰ ਤੇ ਕਰਨੀਆਂ ਕਰਨੀਆਂ, ਕਹਿਣਗੇ ਲੈ ਨਾਂ ਨਾਲ ਗਿਆਨੀ ਲੱਗਿਆ, ਲੱਗਾ ਹੋਇਆ ਭਕਾਈ ਮਾਰਨ। ਇਹ ਮੇਰੀ ਗੱਲ ਨਹੀਂ, ਤੁਸੀਂ ਸਿਮਰਨਜੋਤ Makkar ਦੀ ਜਿਹੜੀ Interview ਚੱਲ ਰਹੀ ਹੈ ਉਹ ਸੁਣ ਲਿਓ ਵੀ ਉਹ ਆਪਣੇ ਬਾਰੇ ਕਿਰਾਏ ਦਾ ਘਰ ਮੇਰੇ ਕੋਲੇ, ਗੱਡੀ ਮੇਰੇ ਕੋਲੇ ਫੋਰਚੂਨਰ ਹੈ ਅਤੇ ਕਿੱਲੇ ਵਿੱਚ ਕੋਠੀ ਪਾਉਣੀ ਹੈ। ਅਤੇ ਇਹ ਗੱਲਾਂ ਜਿਹੜੀਆਂ ਨੇ ਤੁਸੀਂ ਆਪ ਅੰਦਾਜ਼ਾ ਲਾ ਕੇ ਦੇਖ ਲਿਓ ਵੀ ਕੀ ਦਲਾਲ ਨਾ ਕਵਾਂ ਜਾਂ ਹੋਰ ਕੀ ਕਵਾਂ, ਇਹ ਦੱਸ ਦਿਓ। ਇਹ ਬੰਦਾ ਉਹ ਵੀ ਹੈ। ਬਾਜੇ ਕੇ ਪ੍ਰਧਾਨ ਮੰਤਰੀ ਨਾਲ ਮੇਰੀ ਇੱਕ ਮੀਡੀਆ 'ਤੇ ਕਹਿ ਲਈਏ ਡਿਬੇਟ ਜੀ ਕਰਾਤੀ ਸੀ NRI TV ਨੇ। ਬਾਜੇ ਕੇ ਪ੍ਰਧਾਨ ਮੰਤਰੀ ਨੇ ਮੇਰੇ ਲਈ ਗਾਲਾਂ ਗੂਲਾਂ ਕੱਢੀਆਂ ਜਾਂ ਹੋਰ ਵੀ ਕੁਛ ਬੜਾ ਕੁਛ ਲੋਕਾਂ ਨੇ ਕਿਹਾ। ਉਦੋਂ ਇਹ ਕਿਹਾ ਕਰੇ ਗੁੱਡ ਜੋਬ, ਯਾਨੀ ਕਿ ਮੇਰੇ ਵਿਰੋਧ ਵਿੱਚ ਕਿਹਾ ਕਰੇ ਗੁੱਡ ਜੋਬ। ਇਹਨਾਂ ਦੀ ਇਹ ਕਰਤੂਤ ਵੀ ਹੈ। ਚਲੋ ਮੈਨੂੰ ਉਹ ਕੋਈ ਗਿਲਾ ਨਹੀਂ, ਕੋਈ ਗੁੱਸਾ ਨਹੀਂ, ਉਹ ਤਾਂ ਇਹਨਾਂ ਲੋਕਾਂ ਦੀ ਫਿਤਰਤ ਹੁੰਦੀ ਹੈ। ਪਰ ਜਿਹੜੀ ਆਹ ਵੀਡੀਓ ਇਹਦੀ ਘੁੰਮਦੀ ਆ ਨਾ, ਇਹ ਸੁਣ ਕੇ ਦੇਖ ਲਿਓ ਵੀ ਇਹ ਬੰਦੇ ਜੇ ਆਪਣੇ ਲਈ ਇੰਨਾ ਝੂਠ ਸਪਾਨੇ ਬੋਲ ਸਕਦੇ ਆ ਤੇ ਹੋਰਾਂ ਲਈ ਕੀ ਕੁਛ ਕਰਦੇ ਹੋਣਗੇ। ਇਹ ਸਿਮਰਜੋਤ Makkar ਦੀ ਗੱਲ ਹੈ। ਹਾਲਾਂਕਿ ਉਹਦਾ ਅੱਜ ਸੋਸ਼ਲ ਮੀਡੀਆ 'ਤੇ ਨਾਂ ਹੈ, ਕੋਈ ਆਮ ਬੰਦਾ ਨਹੀਂ ਹੈਗਾ, ਨਾਂ ਚੱਲਦਾ ਉਹਦਾ। ਪਰ ਉਹਦੀ ਜਿਹੜੀ ਆ ਵੀਡੀਓ ਸੁਣੋਗੇ ਨਾ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਗੱਲਾਂ ਕਰਨ ਵਾਲੀਆਂ ਹੈਗੀਆਂ ਨੇ, ਯਾਨੀ ਕਿ ਇਹ ਲੋਕਾਂ ਨੂੰ ਕਿੰਨਾ ਕੁ ਬੇਵਕੂਫ ਬਣਾਉਂਦੇ ਹੋਣਗੇ ਲੋਕੀ। ਸਿਮਰਜੋਤ Makkar ਦੀ ਗੱਲ ਕਰ ਰਹੇ ਹਾਂ। ਜੇ ਕਿਤੇ ਤੱਕ ਵੀਡੀਓ ਪਹੁੰਚ ਗਈ ਤਾਂ ਫਿਰ ਮਿੱਤਰਾ ਮੇਰੇ ਨਾਲ Interview ਕਰ ਲਈ ਅਤੇ ਸਵਾਲ ਮੈਂ ਵੀ ਕਰੂੰਗਾ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।